ਰੱਬ ਜਾਣੇ ਉਹ ਗੱਲ ਸੱਚੀ ਸੀ ਕਿ ਝੂਠੀ ਸੀ, ਮਹਾਰਾਜ ਤੋਂ ਬਿਨਾਂ ਉਸ ਚੀਜ਼ ਦਾ ਕੋਈ ਨਿਤਾਰਾ ਨਹੀਂ ਕਰ ਸਕਦਾ। ਜੇ ਬੀਬੀ ਸੱਚੀ ਹੋਈ ਭਾਈ, ਸੋਨੂੰ ਗੁਨਾਹਾਂ ਦੀ ਤੁਹਾਡੇ ਦੀ ਸਜ਼ਾ ਮਹਾਰਾਜ ਜ਼ਰੂਰ ਦੇਣਗੇ। ਤੇ ਪਰ ਹੁਣ ਦੁਨਿਆਵੀ ਤੌਰ ਤੇ ਮੇਰੇ ਜਿੰਨੇ ਸੋਰਸ ਸੀ ਮੈਂ ਵਰਤੇ ਆ। ਮਾਤਾ ਜੀ ਨੂੰ ਵੀ ਕਹਿਣਾ ਚਾਹੁੰਦਾ, ਮਾਤਾ ਜੀ ਜੇ ਤੁਸੀਂ ਸੱਚੇ ਆ ਤੇ ਪੁਲਿਸ ਜਾਂਚ ਕਰਵਾਓ, ਚਾਹੇ ਸੀਬੀਆਈ ਜਾਂਚ ਕਰਵਾਓ, ਜਿੱਥੇ ਸਾਡੀ ਲੋੜ ਆ ਅਸੀਂ ਤੁਹਾਡੇ ਨਾਲ ਉੱਥੇ ਖੜਾਂਗੇ। ਪਰ ਇਸ ਕਰਕੇ ਅਸੀਂ ਇੱਕ ਸਪੈਸ਼ਲ ਵੀਡੀਓ ਪਾਵਾਂਗੇ ਇਸ ਤੇ ਵੀ ਉਹ ਜਿਹੜੀ ਬੀਬੀ ਦੇ ਬਿਆਨਾਂ ਤੇ ਅਸੀਂ ਤਫਤੀਸ਼ ਕੀਤੀ ਸੀ, ਸਾਨੂੰ ਕੁਝ ਨਹੀਂ ਮਿਲਿਆ। ਤੇ ਸਾਰੀ ਸਿੱਖ ਸੰਗਤ ਦਾ ਧੰਨਵਾਦ। ਤੇ ਰਾਜੀਨਾਮਾ ਕੋਈ ਨਹੀਂ, ਤੇ ਜੇ ਕਿਸੇ ਬੱਚੇ ਨਾਲ ਕੋਈ ਕਰਮ ਹੋਇਆ ਜਾਂ ਕੋਈ ਗੱਲਬਾਤ ਹੋਈ ਹੈ, ਉਹ ਪਹੁੰਚ ਜ਼ਰੂਰ ਕਰਿਓ। ਆਪਾਂ ਘੋੜੇ ਤਿਆਰ ਹੀ ਆ ਆਪਣੇ ਆਪ, ਉੱਤੇ ਹੀ ਬੈਠੇ ਘੋੜਿਆਂ ਤੇ, ਠੀਕ ਆ। ਇੱਕ ਘੋੜਾ ਥੱਲੇ ਆ ਤੇ ਇੱਕ ਘੋੜਾ ਡੱਬ 'ਚ। ਓਕੇ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਦਾ ਕਿ ਪ੍ਰਸ਼ਾਸਨ ਵੀ ਸੰਪਰਦਾ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ ਕੋਈ ਵੀ ਸਾਡੇ ਵੱਲੋਂ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ।